ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Meeta dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲੋ ਜੀ, ਪਿੰਡ ਆਏ ਆ ਹਟਰ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਦੇ ਕੋਲ ਆਏ ਆ। ਬਾਕੀ ਅੱਜ ਨਾ ਚੰਗੇ ਪਸ਼ੂ ਟੌਪ ਦੀ ਪੂਰੀ ਆ ਤੇ ਕਰਦੇ ਵੀਰ ਨਾਲ ਗੱਲਬਾਤ, ਲੈਨੇ ਇਹਨਾਂ ਦੀ ਪੂਰੀ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਚੀਮਾ ਸਾਹਿਬ।
ਠੀਕ ਹੈ ਜੀ, ਬੜਾ ਟਾਈਮ ਲਾਤਾ ਜੀ ਵੀਡੀਓ ਨੂੰ।
ਤੁਹਾਨੂੰ ਪਤਾ ਹੀ ਆ ਭਾਜੀ ਫਿਰ।
ਇਹ ਲੋਕ ਯਾਦ ਕਰਦੇ ਆ ਨਾ ਵੀ ਐਡਾ ਸਸਤੇ ਪਸ਼ੂਆਂ ਦਾ ਅੱਡਾ ਤੁਸੀਂ ਕਿੱਦ- ਅਹ ਭੁੱਲ ਹੀ ਗਏ। ਜਦੋਂ ਮੈਂ ਕਿਹਾ ਨਹੀਂ, ਉਹ ਭਾਜੀ ਉਹਨਾਂ ਦੇ ਲੋਕਲ ਬੜੇ ਵਿਕੰਡੇ ਆ।
ਨਹੀਂ ਨਹੀਂ, ਭੁੱਲਦੇ ਨਹੀਂ ਆ, ਮੰਨ ਲਓ ਚੈਨਲ ਸਾਰੇ ਸਾਡੇ ਆਪਣੇ ਹੀ ਆ। ਵਾਲਾ ਫਾਰਮ ਵੀ ਸਾਡਾ ਹੈ, ਚੀਮਾ ਫਾਰਮ ਵੀ ਸਾਡਾ ਹੈ, Meeta dairy farm ਸਾਡਾ ਤੇ ਮਤਾਲਾ ਵੀ ਸਾਡਾ ਹੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਫਿਰ ਮੇਰੇ ਭਰਾ ਦਾ ਜਦੋਂ ਟਾਈਮ ਨਹੀਂ, ਭਰਾ ਰਹਿੰਦਾ ਬਟਾਲਾ ਬੈਲਟ 'ਚ ਜ਼ਿਆਦਾ, ਇਦਾਂ ਹੀ ਆ ਨਾ।
ਉਹ ਇਦਾਂ ਹੀ ਨਿਕਲੇ ਰਹੀਦਾ ਕਿ ਜਿੱਧਰ ਜਿੱਧਰ ਨੂੰ ਸੂਤਰ ਵੀ।
ਤੇ ਮੰਨ ਲਓ ਕਹਿਣ ਦਾ ਭਾਵ ਫਿਰ ਇਸ ਤਰ੍ਹਾਂ, ਮੰਨ ਲਓ ਤੁਹਾਨੂੰ ਵੇਲੋ ਕੱਲ ਵੀ ਕਿਹਾ ਵੀ ਆਪਣੀ ਪਾਈਏ ਵੀਡੀਓ, ਸਾਰੇ ਭਰਾ ਇਕੱਠੇ ਆਪਣੇ ਚੈਨਲਾਂ ਤੇ ਪਾਉਂਦੇ ਅਸੀਂ, ਤੇ ਫਿਰ ਆਇਆ ਨਹੀਂ ਤੁਹਾਡੇ ਕੋਲ ਗਿਆ, ਤੇ ਉਹ ਪਸ਼ੂ ਪਰਸੋਂ ਵਾਲੇ ਵੀ ਅੱਠ ਅੱਠੇ ਵੇਗੇ।
ਹਾਂਜੀ ਹਾਂਜੀ, ਆਹ ਥੋੜਾ ਬਹੁਤਾ ਫਿਰ ਵਾਧਾ ਘਾਟਾ ਹੋ ਜਾਂਦਾ। ਠੀਕ ਹੈ ਜੀ,
ਹੁਣ ਇਹ ਅੱਜ ਹੀ ਲਿਆਂਦੇ ਆ, ਪੂਰੀ ਨੀਲੀ ਰਾਵੀ, ਤੋਕੜ ਗੱਭਣ ਤੇ ਤਿਆਰ ਝੋਟੀ ਮਰਾਹ ਨਸਲ।
ਠੀਕ ਠੀਕ ਹੈ। ਤੋਕੜ ਗੱਭਣ ਆ ਗਈ ਹੈ।
ਤੇ ਡਾਕਟਰ ਸਾਹਿਬ ਇੱਥੋਂ ਗੱਲ ਕਰੀਏ ਆਪਾਂ, ਆਪਣਾ ਨਾਮ ਦੱਸਦਾ।
ਹਾਂਜੀ, ਨਾਮ ਦੱਸ ਦਿਓ।
ਨਾਮ ਮੇਰਾ ਬਗੀਚਾ ਸਿੰਘ ਜੇ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ।
ਠੀਕ ਹੈ ਜੀ, ਠੀਕ ਹੈ ਜੀ,
ਇਹ ਡਾਕਟਰ ਸਾਹਿਬ ਇਹ ਚੌਂ ਸਾਢੇ ਚੌਂ ਮਹੀਨੇ ਦੀ ਗੱਭਣ ਜੇ, ਚੈੱਕ ਪਾਸ ਡਾਕਟਰ ਕੋਲ ਕਰਾਤੀ ਜੇ, ਠੀਕ ਆ।
ਠੀਕ ਹੈ ਜੀ, ਠੀਕ ਹੈ ਜੀ,
ਇਹਦੇ ਥੱਲੇ ਦੁੱਧ ਹੈਗਾ ਜੇ ਲੀਟਰ ਵਾਲਾ, ਘਰ ਵਾਲੇ ਵੀਰਾ ਸੱਤ ਦੱਸਿਆ, ਉਪਰੇ ਥਾਂ ਫਰਕ ਪਾ ਦੇ ਛੇ ਕਿਲੋ ਵੀਰ ਕੋਈ ਲਾ ਲੇ, ਠੀਕ ਆ।
ਠੀਕ ਹੈ ਜੀ।
ਤੇ ਬਹੁਤ ਹੀ ਚੰਗੀ ਜੇ, ਤੇ ਮੈਂ ਤੋੜ ਦੇਣਾ
ਤੇ ਤੋਰ ਦੋ ਵੀਰ ਜੀ ਇਹਨੂੰ। ਲਓ ਜੀ ਵੀਰ ਜੀ, ਚੱਕ ਚੈੱਕ ਪਾਸ ਝੋਟੀ ਹੈਗੀ ਆ, ਹੈ ਪੂਰੇ ਕਮਾਲ ਦੀ, ਕੱਦ ਵਜਨ ਵਾਲੀ ਆ।
ਤੇ ਕਰ ਦੋ ਸੱਤ ਵਜੇ ਭਾਜੀ ਬਹੁਤ ਜ਼ਿਆਦਾ ਜੀ।
ਹਾਂਜੀ ਹਾਂਜੀ, ਬਾਕੀ ਇਹ ਅੱਡੇ ਤੇ ਪਸ਼ੂ ਜਿੱਥੇ ਜਿੱਥੇ ਵੀ ਗਏ ਆ ਨਾ, ਫੋਨ ਕਰਦੇ ਲੋਕ ਵੀ ਪੂਰੀਆਂ ਵੀਰ ਨੇ ਤਸੱਲੀਆਂ ਕਰਾਈਆਂ।
ਹਾਂਜੀ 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 ਬਿਲਕੁਲ ਭਾਜੀ।
ਹਾਂਜੀ, ਪੂਰੇ ਕੱਦ ਵਜਨ ਵਾਲੀ ਆ ਤੇ ਪੂਰੇ ਤਗੜੇ ਸਰੀਰ ਦੀ ਆ ਤੇ ਹੈ ਵੀ ਹਿਸਾਬ ਨਾਲ ਚੰਗੀ ਝੋਟੀ ਆ।
ਪੂਰੀ ਵੀਰ ਜੀ ਵੱਡੀ ਜੇ, ਕੋਈ ਵੀਰ ਛੋਟੀ ਨਾ ਸਮਝੇ।
ਠੀਕ ਹੈ ਜੀ,
ਤੇ ਫਿਰ ਡਾਕਟਰ ਸਾਹਿਬ ਜੈਡ ਬਲੈਕ ਜੀ।
ਠੀਕ ਹੈ ਜੀ,
ਹਾਂਜੀ, ਤੇ ਦੁੱਧ ਸੱਜਰ ਦਾ ਚੌਦਾਂ ਕਿਲੋ ਦਾ ਰਿਕਾਰਡ ਜੀ।
ਠੀਕ ਹੈ ਜੀ। ਦੁੱਧ ਹੁਣ ਵੀ ਇਹਨੇ ਸਿਆਲ ਦੇਈ ਜਾਣਾ ਤੇ ਮਗਰੋਂ ਫੇਰ ਇਹਨੇ ਸੂਪਣਾ, ਇਹ ਕਮੇਟੀ ਆ ਹਿਸਾਬ ਨਾਲ।
ਕਮੇਟੀ ਕਮੇਟੀ ਜੀ।
ਹਾਂਜੀ ਹਾਂਜੀ, ਲਓ ਜੀ ਵੀਰ ਜੀ, ਚੰਗੀ ਹੈ ਤੇ ਮੁੱਲ ਇਹਦਾ ਕਰਾ ਦੇਣਾ ਜਾਇਜ਼ ਹੀ।
ਮੁੱਲ ਵੇਲੋ ਗੱਡੀ ਵੱਡੀ ਜੀ, ਕੱਲੀ ਗੱਡੀ ਜਾਊ।
ਹਾਂ, ਕੱਲੀ ਗੱਡੀ ਚ ਆਉਣ ਵਾਲੀ, ਜਾਇਜ਼ ਹੀ ਕਰਦੀ ਇਹਦਾ।
ਮੁੱਲ ਜਾਇਜ਼ ਕਰ ਦਈਏ ਡਾਕਟਰ ਸਾਹਿਬ, ਮੁੱਲ ਦਾ ਪਝੱਤਰ ਜੇ,
ਮੈਂ ਛੱਡ ਦਈਏ, ਮੈਂ ਤਾਂ ਨਾ ਸੱਤਰ ਦੇ ਲਾਗੇ ਲਿਆਈਏ ਇਹਨੂੰ।
ਸੱਤਰ ਦੇ ਲਾਗੇ ਕਰ ਲਈਏ ਥੋੜੀ ਜਿਹੀ ਅੰਦਰ ਕਰ ਦੋ ਤੁਸੀਂ ਆਪ ਹੀ।
ਹਾਂਜੀ, ਨਹੀਂ ਕਰੀਏ ਅੰਦਰ ਕਿ ਮੈਂ ਤਾਂ ਕਿੰਨੇ ਮੀਤਾ ਐਸਾ ਬੋਲ ਮਾੜਾ ਜਿਹਾ।
ਕੋਈ ਨੀ, ਤੁਸੀਂ ਦੱਸ ਦਿਓ।
ਮੀਤਾ ਤਾਂ ਮੈਨੂੰ ਨਹੀਂ ਪਤਾ।
ਅਠਾਹਠ ਦੀ ਕਰ ਦਈਏ।
ਠਾੜ ਦੀ ਡਾਕਟਰ ਸਾਹਿਬ ਦੱਸੋ, ਪੈਣ ਚੋਂ ਹਜ਼ਾਰ ਛੱਡ ਦਈਏ ਡਾਕਟਰ ਸਾਹਿਬ, ਚੌਰ
ਪੈਂਹਠ ਦੀ ਕਰਦੀ ਆ ਫਿਰ। ਠੀਕ ਹੈ ਜੀ।
ਚੌਂਹਠ ਦੀ।
ਦੀ ਦੇ ਦਈਏ।
ਲਓ ਜੀ ਵੀਰ ਜੀ, ਇਦਾਂ ਦੀਆਂ ਮਿਲਦੀਆਂ ਨਹੀਂ ਜੇ ਵੈਸੇ ਤੋਕੜਾਂ ਗੱਬਣਾ।
ਬਿਲਕੁਲ ਬਿਲਕੁਲ ਭਾਜੀ।
ਤੇ ਅੱਗੇ ਨਗੀਨਾ ਆ ਗਿਆ ਜੇ ਨੀਲੀ ਰਾਵੀ।
ਅੱਗੇ ਨਗੀਨਾ ਵੀ ਜੀ ਕੱਲ ਦੀ ਸੂਈ ਚਾਰ ਵਜੇ ਸ਼ਾਮੀ,
ਠੀਕ ਹੈ, ਲਓ ਜੀ, ਨਿਸ਼ਾਨੀਆਂ ਚੈੱਕ ਕਰੋ, ਪੂਰੀਆਂ ਨਿਸ਼ਾਨੀਆਂ ਨੀਲੀ ਰਾਵੀ ਦੀ।
ਤੇ ਸਵੇਰੇ ਆਈ ਆ, ਸਵੇਰੇ ਚੋ ਕੇ ਆਈ ਜੇ, ਤੇ ਮੈਂ ਤੁਹਾਨੂੰ ਖੋਲ ਕੇ ਵਿਖਾਉਂਦਾ
ਠੀਕ ਹੈ ਜੀ, ਠੀਕ। ਕਿੰਨਾ ਚ ਵਾਜੂਗਾ ਇਹ ਦੁੱਧ ਦੇ?
ਵੀਰ ਜੀ। ਘਰ ਵਾਲਿਆਂ ਮੁਤਾਬਕ ਪਿਓਰ ਬਾਰਡਰ ਬੈਲਟ ਦੀ ਮਹਿ ਜੇ, ਤੇ ਚੌਦਾਂ ਪੰਦਰਾਂ ਕਿਲੋ ਵੀਰ ਕਹਿੰਦੇ ਚੋਂਦੇ ਰਹੇ ਆ।
ਹਾਂਜੀ, ਠੀਕ ਹੈ ਜੀ, ਚੌਦਾਂ ਪੰਦਰਾਂ ਕਿਲੋ ਦੇ ਜੂਗੀ।
ਬਾਕੀ ਬਾਕੀ ਵੀਰ ਵੇਖਣ ਵਾਲੇ ਸਿਆਣੇ ਹੀ ਆ।
ਉਹ ਸੇਵਾ ਦਾ ਦੁੱਧ, ਸੇਵਾ ਦਾ ਹੁੰਦਾ,
ਦੁੱਧ ਸੇਵਾ ਦਾ ਹਜੇ ਗਿੱਲਾ ਨਾੜੂ ਤੁਹਾਨੂੰ ਵਿਖਾਉਂਦੇ ਬੱਚੇ ਦਾ,
ਪਸ਼ੂ ਚੰਗਾ ਹੋਣਾ ਚਾਹੀਦਾ, ਦੁੱਧ ਸੇਵਾ ਦਾ।
ਮਗਰ ਮੇਲ ਕਾਫ ਆ ਗਿਆ ਕੱਟਾ, ਗਿੱਲਾ ਨਾੜੂ ਆ ਜੀ।
ਠੀਕ ਹੈ ਜੀ। ਲਓ ਜੀ ਵੀਰ ਜੀ, ਚੈੱਕ ਕਰੋ ਝੋਟੀ, ਪੂਰੇ ਕਮਾਲ ਦੀ ਆ।
ਸਵੇਰੇ ਸਾਢੇ ਸੱਤ ਵਜੇ ਸਾਢੇ ਸੱਤ ਵਜੇ ਦੀ ਚਵਾਈ ਹੋਈ, ਟੋਕੇ
ਠੀਕ ਹੈ ਜੀ। ਅਜੇ ਸਮਝੋ ਜਿੱਦਣ ਅਜੇ ਦਿਹਾੜੀ ਥੋੜੀ ਲੱਪੇ ਜਾਂ ਸਿੱਧੀ ਸੁੱਧੀ ਹੋ ਗਈ ਨਾ ਝੋਟੀ।
ਅਜੇ ਭਾਜੀ ਲੱਪਾ ਨਹੀਂ ਚੁੱਕਿਆ ਨੇ।
ਹਾਂਜੀ ਹਾਂਜੀ ਹਾਂਜੀ। ਥੋੜੀ ਸਿੱਧੀ ਸੁੱਧੀ ਹੋ ਗਈ ਨਾ ਝੋਟੀ, ਪੂਰੀ ਫੱਬ ਜੂਗੀ।
ਵੇਖੋ ਝੋਟੀ ਭਾਜੀ, ਤੇ ਟੇਢਾ ਕੱਟ ਤੇ ਅੱਖ ਵੀ ਵੇਖੋ ਇਹਦੀ ਬਲੌਰੀ ਤੇ ਪੂਰੀ ਵੱਡੀ ਜੀ।
ਹਾਂਜੀ। ਨਹੀਂ, ਨੀਲੀ ਦੀਆਂ ਪੂਰੀਆਂ ਨਿਸ਼ਾਨੀਆਂ ਕਵਰ ਕਰਨ ਦੀ ਝੋਟੀ।
ਪੂਰੀਆਂ ਤੇ ਹੈ ਵੀ ਪਿਓਰ ਬਾਰਡਰ ਤੇ ਅੱਧਾ ਕਿਲੋਮੀਟਰ ਤੋਂ ਪਿੱਛੋਂ ਆਈ ਆ।
ਠੀਕ ਹੈ ਜੀ।
ਤਾਰਾਂ ਵੇਖੋ।
ਨਾਲੇ ਨੀਲੀ ਰਾਵੀ ਮਿਲਦੀ ਪਾਕਿਸਤਾਨ ਦੇ ਲਾਗਿਓਂ ਆ ਦੇ।
ਹਾਂਜੀ ਹਾਂਜੀ ਹਾਂਜੀ। ਦਰਅਸਲ ਤੁਹਾਨੂੰ ਆਪਣਾ ਪਤਾ, ਆਪਾਂ ਪਸ਼ੂ ਜਦੋਂ ਲਿਆਉਣਾ ਸਿਰੇ ਦਾ ਹੀ ਲਿਆਉਣਾ।
ਠੀਕ ਹੈ ਜੀ।
ਬੂਰੀ ਨੀਲੀ ਰਾਵੀ ਤੇ ਸਪੈਸ਼ਲ ਤੁਹਾਨੂੰ ਪਤਾ ਆਪਾਂ ਪਾਉਣੀ ਹੁੰਦੀ ਆ।
ਬਾਕੀ ਕੋਈ ਭਰਾ ਅੰਦਾਜ਼ਾ ਲਾਵੇ ਵੀ ਇਹਨੇ ਦੋ ਹਫ਼ਤੇ ਤੱਕ ਸਿੱਧੀ ਸੁੱਧੀ ਹੋਏ ਨਾ।
ਆ ਵੇਖੋ ਭਾਜੀ, ਗਿੱਲਾ ਨਾੜੂ ਜੇ ਬੱਚੇ ਦਾ।
ਹਾਂਜੀ। ਲਓ ਜੀ, ਬੂਰਾ ਹੀ ਆ ਗਿਆ ਜੇ ਮਗਰ ਨੀਲੀ ਰਾਵੀ ਦਾ।
ਇਹ ਵੇਖ ਕੱਟਾ ਵੇਖੋ ਭਾਜੀ, ਵੇਖੋ ਬਿਲਕੁਲ ਗਿੱਲਾ ਨਾੜੂ ਜਿਹਾ ਵੇਖੋ।
ਠੀਕ ਹੈ ਜੀ।
ਹਾਂਜੀ।
ਹਾਂ, ਤੇ ਕਿੰਨੇ ਦੀ ਕਰਦੀ ਹੈ ਜਾਇਜ਼ ਜਾਇਜ਼ ਜੀ?
ਤੇ ਇਹਦਾ ਭਾਜੀ ਭਾਵੇਂ ਇੱਕ ਵੀਹ ਮੁੱਲ ਕਰੀਏ, ਇੱਕ ਦਸ ਕਰੀਏ, ਲੱਖ ਦੀ ਦੇ ਦਈਏ।
ਨਹੀਂ, ਅੰਦਰ ਕਰੋ ਇਹਨੂੰ।
ਅੰਦਰ
ਆਪਣੇ ਚੈਨਲ ਆਫਰ ਵਾਲੇ ਇੰਨੇ ਮਹਿੰਗੇ ਪਵਾਈ ਦੇ ਨਹੀਂ ਪਸ਼ੂ ਦੇ।
ਹਾਂ ਨਾ ਪਚਾਨਵੇਂ ਹਜ਼ਾਰ ਦੀ ਹੈ ਫਿਰ।
ਕਰ ਦਿਓ ਮਾਨਤਾਨ।
ਹਜ਼ਾਰ ਰੁਪਈਆ ਛੱਡ ਦਾਂਗੇ ਭਾਜੀ।
ਠੀਕ ਹੈ ਜੀ।
ਹਾਂਜੀ, ਪੂਰੀ ਵੱਡੀ ਜੇ।
ਵੱਡੀ ਆ ਭਾਈ ਕੋਈ ਵੱਡੀ? ਹਾਂਜੀ। ਅੱਗੇ ਆ ਗਈ ਜੇ ਝੋਟੀ।
ਬਾਕੀ ਅੱਗੇ ਵੀਰ ਜੀ ਪਿਓਰ ਮਰਾਹ ਨਸਲ, ਪਹਿਲੇ ਸੂਏ ਬਾਰਾਂ ਕਿਲੋ ਦਾ ਰਿਕਾਰਡ ਤੇ ਹਰਿਆਣੇ ਦੀ ਝੋਟੀ ਪਿਛਲੇ ਸੂਏ ਆਈ ਉਧਰੋਂ।
ਅੱਛਾ ਜੀ। ਲਓ ਜੀ, ਕਰੋ ਪਿੱਠ ਪੂੜਾ ਚੱਕ ਇਹਦਾ ਝੋਟੀ ਦਾ।
ਤੁਹਾਨੂੰ ਖੋਲ ਕੇ ਵਿਖਾਉਣਾ ਮੈਂ।
ਠੀਕ ਹੈ ਜੀ। ਲਓ ਜੀ।
ਵੀਰ ਜੀ ਝੋਟੀ ਨੇ ਨਾ ਪਹਿਲੇ ਸੂਏ ਬਾਰਾਂ ਤੋਂ ਪਲੱਸ ਦੁੱਧ ਦਿੱਤਾ ਜੇ ਤੇ ਦੇਣੇ ਦੇ ਜੇ ਛੱਬੀ ਤਰੀਕ ਨੂੰ ਦਸ ਮਹੀਨੇ ਹੁੰਦੇ ਜੇ ਤੇ ਬਾਣੀ ਵੱਲੋਂ ਨਹੀਂ ਕੋਈ ਕਮੀ ਰਹਿੰਦੀ ਤੇ ਕੱਲੀ ਗੱਡੀ ਜਾਊ ਏਡੀ ਵੱਡੀ,
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਜੀ ਵੀਰ ਜੀ, ਕਰੋ ਚੈੱਕ ਝੋਟੀ। ਪੂਰੇ ਕੱਦ ਵਜਨ ਵਾਲੀ ਆ।
ਪੂਰੀ ਕੱਦ ਵਜਨ ਵਾਲੀ ਵੱਡੀ ਝੋਟੀ, ਕੋਈ ਵੀ ਛੋਟੀ ਨਾ ਸਮਝੇ।
ਹਾਂਜੀ ਹਾਂਜੀ।
ਤੇ ਪਿਓਰ ਜੈਡ ਬਲੈਕ ਜੀ।
ਠੀਕ ਹੈ ਜੀ। ਪੂਰੀ ਰਾਜੀ ਰੂਜੀ ਆ।
ਹਾਂਜੀ
ਵੀ ਜਿੱਦਣ ਝੋਟੀ ਤਿਆਰ ਹੋ ਗਈ ਨਾ ਪੂਰੀ, ਹੁਣ ਤੋਂ ਤੋਰ ਵੇਖੋ ਝੋਟੀ ਦੀ ਤੇ ਐਂ ਥਾਂ ਨਾ ਕਰ ਦੂ ਮਾਲਾ ਮਾਲ ਪੂਰੀ।
ਹਾਂਜੀ
ਪੂਰੀ ਕਿਸੇ ਭਰਾ ਨੇ ਸਾਂਭੀ ਆ ਝੋਟੀ।
ਬਿਲਕੁਲ ਭਾਜੀ।
ਤੇ ਕਿੰਨੇ ਦੀ ਕਰ ਦਈਏ ਜਾਇਜ਼ ਜਾਇਜ਼?
ਵੇਖੋ ਡਾਕਟਰ ਸਾਹਿਬ, ਟੈਰੀਕਾਟ ਦਾ ਕੱਪੜਾ ਹੁੰਦਾ ਜੀ।
ਠੀਕ ਹੈ ਜੀ।
ਤੇ ਇਹ ਦੇ ਦਈਏ ਆਪਾਂ ਪੂਰੇ ਦੀ ਲੱਖ ਦੀ,
ਕਿੰਨੇ ਦੀ? ਨਹੀਂ, ਅੰਦਰ ਕਰੋ ਇਹਨੂੰ।
ਪਚਾਨਵੇਂ ਦੀ, ਬਾਨਵੇਂ ਦੀ,
ਹੋਰ ਕਰ ਦੋ ਮੈਂ ਕਹਿਣਾ ਨੱਬੇ ਦੀ।
ਨੱਬੇ ਦੀ ਕਰ ਦਈਏ।
ਨੱਬੇ ਦੀ, ਪੰਜ ਸੌ ਛੱਡ ਦਾਂਗੇ ਨੱਬੇ ਚੋਂ ਵੀ।
ਹਾਂਜੀ। ਠੀਕ ਹੈ ਜੀ।
ਵੱਡੀ ਝੋਟੀ ਵੀਰ ਜੀ ਹੈਗੀ ਕਿ ਨਹੀਂ?
ਫੁੱਲ ਵਖੰਡੀ ਵਜਨਦਾਰ ਆ, ਬਾਹਰ ਅੱਡਿਆਂ ਤੇ ਇਹੋ ਜਿਹੇ ਲੱਖ ਲੱਖ ਤੋਂ ਵੀ ਨਹੀਂ ਮਿਲਦੀਆਂ, ਹਿਸਾਬ ਨਾਲ ਮਹਿੰਗੀਆਂ ਆ।
ਹਾਂਜੀ ਹਾਂ ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਬਾਕੀ ਚਲੋ ਸੂਈਆਂ।
ਬਾਕੀ ਮੇਰੇ ਵੀਰ ਭਰਾ ਸਾਰੇ ਚੀਮਾ ਡੇਅਰੀ ਫਾਰਮ ਤੇ Meeta dairy farm ਨੂੰ ਵੱਧ ਤੋਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਸਾਰੇ ਭੈਣ ਭਰਾਵਾਂ ਤੱਕ।
ਹਾਂਜੀ ਹਾਂਜੀ, ਕਿਉਂਕਿ ਇਦਾਂ ਦੇ ਪਸ਼ੂ ਫਿਰ ਤੁਹਾਨੂੰ ਜਾਇਜ਼ ਰੇਟ ਤੇ ਦਵਾਉਂਦੇ ਰਵਾਂਗੇ।
ਬਿਲਕੁਲ ਬਿਲਕੁਲ, ਗੁਰੂ ਰਾਮਦਾਸ ਕਿਰਪਾ ਕਰੇ ਇਸੇ ਤਰ੍ਹਾਂ ਹੀ ਹੈ।
ਹਾਂਜੀ, ਠੀਕ ਹੈ ਵੀਰ ਜੀ।
ਠੀਕ ਹੈ ਭਾਜੀ, ਬਹੁਤ ਮਿਹਰਬਾਨੀ।
ਠੀਕ।